ਆਪਾਂ ਪੰਜਾਬੀਆਂ ਨੂੰ ਕਮੇਡੀ ਰੀਲਾਂ ਦੇਖਣ ਦਾ ਬੜਾ ਸ਼ੌਂਕ ਹੈ, ਪਰ ਇਹਨਾਂ ਕਮੇਡੀ ਤੇ ਹੋਰ ਰੀਲਾਂ ਦੀ ਆੜ ਦੇ ਵਿੱਚ ਸਾਡੇ ਨਾਲ ਜੋ ਮਜ਼ਾਕ ਚੱਲ ਰਿਹਾ, ਉਹ ਸੁਣੋ ਜਰਾ। ਇਹਦੇ ਲਈ ਚਾਹੇ ਤੁਸੀਂ ਮੈਨੂੰ ਗਾਲਾਂ ਕੱਢ ਲਿਓ, ਪਰ ਜੋ ਗੱਲਾਂ ਤੁਹਾਨੂੰ ਦੱਸਾਂਗੇ ਉਹ ਬਿਲਕੁਲ ਸੱਚ ਹੈ। ਪੰਜਾਬ ਦੇ ਸਿਰ ਤੇ 3 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ ਤੇ ਪੰਜਾਬ ਦਾ ਲੱਖਾਂ ਦੀ ਗਿਣਤੀ 'ਚ ਹੁਨਰਮੰਦ ਨੌਜਵਾਨ ਪੰਜਾਬ ਛੱਡ ਕੇ ਵਿਦੇਸ਼ ਚਲਾ ਗਿਆ। ਕੋਈ IT ਤੇ AI ਵਰਗੀਆਂ ਕੰਪਨੀਆਂ ਪੰਜਾਬ 'ਚ ਆਉਣ ਲਈ ਰਾਜੀ ਨਹੀਂ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਬੱਚਿਆਂ ਦੇ ਵਿੱਚ ਹੁਣ ਹੁਨਰ ਦੀ ਕਮੀ ਹੈ। ਜੇਕਰ ਆਪਾਂ ਗੱਲ ਕਰੀਏ ਪੰਜਾਬੀ ਬੋਲੀ ਦੀ, ਤਾਂ ਸਾਡੇ ਬੱਚੇ ਸਕੂਲਾਂ ਕਾਲਜਾਂ ਦੇ ਵਿੱਚ ਪੰਜਾਬੀ 'ਚ ਹੀ ਫੇਲ ਹੋ ਰਹੇ ਆ ਤੇ ਸੁਣਿਆ ਕਈ ਸਕੂਲਾਂ ਦੇ ਵਿੱਚ ਤਾਂ ਪੰਜਾਬੀ ਬੋਲਣ 'ਤੇ ਹੀ ਜੁਰਮਾਨਾ ਲਾਇਆ ਜਾਂਦਾ ਹੈ। ਜੇਕਰ ਆਪਾਂ ਗੱਲ ਕਰੀਏ ਸਿਹਤ ਦੀ, ਤਾਂ ਹਰ ਘਰ ਦੇ ਵਿੱਚ ਸ਼ੂਗਰ, ਥਾਇਰਾਇਡ, ਕੈਂਸਰ, BP ਵਰਗੀਆਂ ਬਿਮਾਰੀਆਂ ਫੈਲੀਆਂ ਪਈਆਂ ਤੇ ਹਰ ਘਰ ਦੇ ਵਿੱਚ ਦਵਾਈ ਦਾ ਇੱਕ ਅਲੱਗ ਹੀ ਖਾਨਾ ਬਣਿਆ ਹੁੰਦਾ ਹੈ। ਜੇਕਰ ਗੱਲ ਕਰੀਏ ਜ਼ਮੀਨ ਦੀ, ਤਾਂ ਸਾਡੀ ਜ਼ਮੀਨ ਵੀ ਹੁਣ ਜ਼ਹਿਰਲੀ ਹੋ ਗਈ ਹੈ। ਪਾਣੀ 100 ਫੁੱਟ ਤੋਂ ਥੱਲੇ ਚਲਾ ਗਿਆ। ਕਿਸੇ ਵੀ ਕਿਸਾਨ ਦੀ ਕੋਈ ਫਰਦ ਐਸੀ ਨਹੀਂ ਜੋ ਲਾਲ ਨਾ ਹੋਵੇ ਜਾਂ ਕਿਸੇ ਦੇ ਸਿਰ ਤੇ ਕਰਜ਼ਾ ਨਾ ਹੋਵੇ। ਜਿਹੜੇ ਕੰਪੀਟੀਟਿਵ ਐਗਜ਼ਾਮ ਹੁੰਦੇ ਆ, ਉਹਨਾਂ ਦੇ ਵਿੱਚ ਵੀ ਪੰਜਾਬੀ ਸਭ ਤੋਂ ਥੱਲੇ ਵਾਲੇ ਸੂਬਿਆਂ ਦੇ ਵਿੱਚ ਆ ਚੁੱਕੇ ਆ, ਪਰ ਫੁਕਰੀ ਵਾਲੇ ਗਾਣੇ ਤੇ ਰੀਲਾਂ ਵਿੱਚ ਅਸੀਂ ਸਭ ਤੋਂ ਅੱਗੇ ਹਾਂ। ਪਰ ਅੱਜ ਪੰਜਾਬ ਦਾ ਬੱਚਾ ਵੀ ਆਪਣਾ ਫਿਊਚਰ ਪਹਿਲਾਂ ਹੀ ਤੈਅ ਕਰ ਲੈਂਦਾ, ਕਿਉਂਕਿ ਉਹ ਸੋਚ ਲੈਂਦਾ ਕਿ ਮੈਂ ਲੇਬਰ ਕਰਨੀ ਹੈ ਜਾਂ ਡਰਾਈਵਰੀ ਬਾਹਰ ਜਾ ਕੇ, ਕਿਉਂਕਿ ਅਸੀਂ ਇਸ ਤੋਂ ਉੱਪਰ ਕੁਝ ਸੋਚ ਹੀ ਨਹੀਂ ਸਕਦੇ। ਪੰਜਾਬ ਦੇ ਵਿੱਚ ਵੱਡੇ ਅਫਸਰ ਤਕਰੀਬਨ ਬਾਹਰਲੀਆਂ ਸਟੇਟਾਂ ਤੋਂ ਆ ਤੇ ਆਪਾਂ ਹੋਰ ਵੀ ਕਈ ਮੁੱਖ ਥਾਵਾਂ ਤੇ ਤੁਸੀਂ ਵੀ ਦੇਖਿਆ ਹੋਣਾ, ਉੱਥੇ ਵੀ ਤੁਹਾਨੂੰ ਬਾਹਰ ਦੇ ਆਦਮੀ ਹੀ ਮਿਲਣਗੇ। ਹੁਣ ਜ਼ਿਆਦਾਤਰ ਕੁੜੀਆਂ ਆਪਣਾ ਅੰਗ ਪ੍ਰਦਰਸ਼ਨ ਕਰਕੇ ਸਫਲ ਹੋਣ ਦੀ ਕੋਸ਼ਿਸ਼ ਕਰ ਰਹੀਆਂ ਤੇ ਆਪਾਂ ਵੀ ਉਹਨਾਂ ਨੂੰ ਅਗਾਂਹ ਵਧਾ ਰਹੇ ਹਾਂ, ਪਰ ਇਹ ਅੱਗ ਕਦੋਂ ਕਿਸ ਦੇ ਘਰ ਆ ਜਾਵੇ, ਇਸ ਚੀਜ਼ ਦਾ ਕੋਈ ਪਤਾ ਨਹੀਂ। ਤੇ ਸਭ ਤੋਂ ਵੱਡੇ ਸਾਡੇ ਰਾਜਨੀਤਿਕ ਲੋਕ, ਜੋ ਸਾਨੂੰ ਅੱਜ ਤੱਕ ਬੇਵਕੂਫ ਬਣਾਈ ਜਾ ਰਹੇ ਆ। ਅੱਜ ਪੰਜਾਬ ਦੇ ਵਿੱਚ ਕੋਈ ਐਸੀ ਪਾਰਟੀ ਨਹੀਂ ਹੈ ਜੋ ਦਲ ਬਦਲੂ ਨਾ ਹੋਵੇ ਤੇ ਹਾਲੇ ਅਸੀਂ ਕਮੇਡੀ ਰੀਲਾਂ ਦੇਖਣ ਦੇ ਵਿੱਚ ਲੱਗੇ ਹੋਏ ਹਾਂ। ਚਲੋ ਕੋਈ ਗੱਲ ਨਹੀਂ, ਦੇਖ ਲਓ, ਹੱਸ ਲਓ ਤੇ ਮੈਨੂੰ ਚਾਹੇ ਜੋ ਮਰਜ਼ੀ ਕਹਿ ਲਓ, ਪਰ ਜੋ ਤੁਹਾਨੂੰ ਅਸੀਂ ਗੱਲਾਂ ਦੱਸੀਆਂ ਉਹ ਬਿਲਕੁਲ ਸੱਚ ਨੇ। ਤੇ ਜੇ ਇਹ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਇਹਨਾਂ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਇਹੋ ਜਿਹੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਵੀ ਕਰ ਲਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।